ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ ਚ ਤੇ ਰਾਜੀ ਖੁਸ਼ੀ ਹਾਂ। ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ ਤੇ ਕੱਲ ਤਾਂ ਮੌਸਮ ਬਹੁਤ ਖਰਾਬ ਸੀ, ਤੁਹਾਨੂੰ ਪਤਾ ਹੀ, ਕੱਲ ਤਾਂ ਮੀਂਹ ਤਾਂ ਆਇਆ ਨਹੀਂ, ਹਨੇਰੀ ਬਹੁਤ ਜ਼ਿਆਦਾ ਸੀਗੀ। ਅੱਜ ਮੌਸਮ ਠੀਕ ਆ, ਧੁੱਪ ਉਨੀ ਗਰਮੀ ਫੇਰ ਹੋਈ ਪਈ ਹੈ ਹਨਾ। ਤੇ ਚੱਲ ਅੱਜ ਹਨੇਰੀ ਹੈ ਨਹੀਂ, ਕੱਲ ਤਾਂ ਹਨੇਰੀ ਨੇ ਸਾਰੇ ਕੰਮ ਹੀ ਵਧਾਈ ਰੱਖਿਆ। ਤੇ ਚਲੋ ਆਪਾਂ ਹੁਣ ਗੱਲਾਂ ਨਹੀਂ ਮਾਰਦੇ, ਆਪਾਂ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਕੀ ਕਰੀਏ ਫਿਰ, ਤੁਹਾਡੇ ਨਾਲ ਹੀ ਗੱਲਾਂ ਮਾਰਨੀਆਂ, ਕਿਉਂਕਿ ਤੁਹਾਨੂੰ ਪਤਾ ਕਰਨ ਇੱਥੇ ਹੈ ਨੀ ਗਾ, ਕਰਨ ਨਾਨਕੀ ਆ ਤੇ ਮੇਰਾ ਆਪਦਾ ਜੀ ਨਹੀਂ ਲੱਗਦਾ ਗਾ। ਤੇ ਆਪਾਂ ਜਿਹੜਾ ਮਾੜੀ ਮੋਟੀਆਂ ਗੱਲਾਂ ਤੁਹਾਡੇ ਨਾਲ ਹੀ ਮਾਰ ਲੈਂਦੇ ਆ। ਚਲੋ ਆਪਣਾ ਬਾਹਲੀਆਂ ਗੱਲਾਂ ਨਹੀਂ ਮਾਰਦੇ, ਵੀਡੀਓ ਸਟਾਰਟ ਕਰਦੇ ਆ। ਅੱਜ ਦੀ ਵੀਡੀਓ ਹੈਗੀ ਆ ਨਾ, ਆਪਾਂ ਘਰ ਵਿੱਚ ਐਦਾਂ ਆਲ ਆਊਟ ਲਿਆਉਂਦੇ ਆ, ਉਹਨਾਂ ਵਿੱਚ ਆ ਪਾਣੀ ਲਿਆਉਂਦੇ ਆ ਹਨਾ, ਇਹ ਤਾਂ ਖਤਮ ਹੋਇਆ ਵਾ, ਪਾਣੀ ਮੁੱਕ ਗਿਆ ਸੀਗਾ। ਤੇ ਆਪਾਂ ਇਹ ਚੀਜ਼ਾਂ ਲਿਆਉਂਦੇ ਆ, ਇਹ ਬਹੁਤ ਜ਼ਿਆਦਾ ਖਤਰਨਾਕ ਆ। ਇੱਕ ਤਾਂ ਹਨਾ, ਜਦੋਂ ਆਪਾਂ ਕਮਰੇ 'ਚ ਜੇ ਊਂ ਲਾ ਕੇ ਰੱਖ ਦਈਏ, ਆਪਾਂ ਨਾ ਪਏ ਬਿੰਦਕ ਲਾ ਕੇ ਕਮਰਾ ਬੰਦ ਕਰਕੇ ਰੱਖ ਦਈਏ, ਫਿਰ ਤਾਂ ਠੀਕ ਆ। ਕਈ ਵਾਰ ਛੋਟੇ ਬੱਚੇ ਹੁੰਦੇ, ਆਪਾਂ ਲਾ ਕੇ ਪੈ ਜਾਂਦੇ ਆ ਨਾ, ਬਹੁਤ ਜ਼ਿਆਦਾ ਯਾਨੀ ਕਿ ਆਪਣੇ ਲਈ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਆ ਜਿਹੜੇ ਇਹ ਕੋਇਲ ਹੁੰਦੇ ਆ ਨਾ। ਤੇ ਆਪਾਂ ਇਹ ਕੋਇਲ ਜਦੋਂ ਮੁੱਕ ਜਾਂਦੇ, ਆਪਾਂ ਇਹ ਡੱਬਿਆਂ ਨੂੰ ਸਾਂਭ ਕੇ ਰੱਖ ਲਈਏ, ਘਰ ਵਿੱਚ ਆਪਾਂ ਬਣਾ ਸਕਦੇ ਹਾਂ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ। ਘਰ ਦੀ ਹੋਮਮੇਡ ਚੀਜ਼ਾਂ ਨਾਲ ਇਹ ਕੋਇਲ ਦਾ ਆਪਾਂ ਕੋਇਲ ਬਣਾ ਸਕਦੇ ਹਾਂ। ਇਹ 'ਚ ਪਾਣੀ ਜਿਹੜਾ ਹੈਗਾ ਲਿਕੁਇਡ ਪੈਂਦਾ, ਕੁਛ ਵੀ ਆਪਾਂ ਘਰ ਵਿੱਚ ਬਣਾ ਸਕਦੇ ਹਾਂ। ਬਹੁਤ ਆਸਾਨ ਜਿਹੀ ਟ੍ਰਿਕ ਆ, ਘਰ ਦੀਆਂ ਚੀਜ਼ਾਂ ਦਾ ਨੈਚੁਰਲੀ ਮੈਂ ਤੁਹਾਨੂੰ ਦਿਖਾਉਂਦੀ, ਜਿਹਨਾਂ ਮੱਛਰ ਮੱਖੀ ਨਾ ਬਿਲਕੁਲ ਨਹੀਂ ਰਹੂਗਾ, ਨਾ ਆਪਾਂ ਨੂੰ ਕੋਈ ਇਹਦਾ ਖਤਰਾ ਹੈ, ਭਾਵੇਂ ਲਾ ਕੇ ਆਪਾਂ ਪਏ ਰਹੀਏ। ਬਹੁਤ ਆਸਾਨ ਜਿਹੀ ਟ੍ਰਿਕ, ਆਜੋ ਤੁਹਾਨੂੰ ਮੈਂ ਦੱਸਾਂ ਕੀ ਹੈ। ਹਾਂਜੀ, ਇਹਦੇ ਲਈ ਆਪਣਾ ਕੀ ਚੀਜ਼ ਲੈਣੀ? ਇੱਕ ਲੈਣੇ ਨਿੰਮ ਦੇ ਪੱਤੇ। ਨਿੰਮ ਦੇ ਪੱਤੇ ਹਰ ਇੱਕ ਘਰ ਵਿੱਚ ਹੁੰਦੇ ਆ ਹਨਾ। ਤੇ ਇੱਕ ਲੈਣਾ ਆਪਾਂ ਕਪੂਰ, ਇਹ ਵੀ ਹੁੰਦਾ ਹੀ ਆ ਤਕਰੀਬਨ, ਠੀਕ ਆ ਕਿ ਨਹੀਂ? ਤੇ ਇੱਕ ਜੇ ਤੁਹਾਡੇ ਕੋਲ ਨਿੰਮ ਦਾ ਤੇਲ ਹੈਗਾ, ਫਿਰ ਤਾਂ ਤੁਹਾਨੂੰ ਨਿੰਮ ਦੇ ਪੱਤਿਆਂ ਦੀ ਲੋੜ ਨਹੀਂ। ਜੇ ਨਿੰਮ ਦਾ ਤੇਲ ਨਹੀਂ ਹੈਗਾ, ਤੁਸੀਂ ਸਰ੍ਹੋਂ ਦਾ ਤੇਲ ਲੈਣਾ, ਉਹਦੇ ਵਿੱਚ ਨਿੰਮ ਦੇ ਪੱਤੇ ਆ, ਉਹ ਉਬਾਲ ਲੈਣੇ ਆਪਾਂ ਹਨਾ, ਠੀਕ ਹੈ, ਤੇਲ ਦੇ ਵਿੱਚ। ਆ ਜਾਓ ਪਹਿਲਾਂ ਇਹਨੂੰ ਕਲਕਾ ਲਈਏ, ਫਿਰ ਮੈਂ ਦੱਸਦੀ ਹਾਂ। ਹਾਂਜੀ, ਤੇ ਆਪਾਂ ਸਰ੍ਹੋਂ ਦਾ ਤੇਲ ਪਾ ਲਿਆ ਕਲਕਾਉਣ ਨੂੰ ਹਨਾ, ਉਹਦੇ ਵਿੱਚ ਪਾ ਦੇਣੇ ਆਪਾਂ ਨਿੰਮ ਦੇ ਪੱਤੇ। ਇਹ ਸਵਾਰ ਕੇ ਆਪਾਂ ਇਹ ਉਬਾਲ ਲੈਣੇ ਆ ਪਹਿਲਾਂ ਇਹਦੇ ਵਿੱਚ, ਜਿਹੜਾ ਅਸਰ ਆ ਸਾਰਾ ਨਿੰਮ ਦਾ ਤੇਲ ਦੇ ਵਿੱਚ ਆ ਜੇ। ਹਾਂਜੀ, ਤੇਲ ਕਲਕ ਚੁੱਕਿਆ, ਇਹਨੂੰ ਠੰਡਾ ਹੋਣ ਲਈ ਆਪਾਂ ਰੱਖਾਂਗੇ, 10 ਮਿੰਟ ਠੰਡਾ ਹੋਣ ਲਈ ਰੱਖ ਦਈਏ। ਹਾਂਜੀ, ਇੱਥੇ ਤੇਲ ਆਪਾਂ ਕੱਢ ਲਿਆ ਸੀ ਇਹਦੇ ਬਾਟੀ ਦੇ ਵਿੱਚੋਂ, ਤੇਲ ਕੱਢ ਕੇ ਆਪਾਂ ਇੱਕ ਕੱਪ ਵਿੱਚ ਪੁਣ ਲਿਆ, ਠੀਕ ਹੈ ਕਿ ਨਹੀਂ? ਹੁਣ ਆਪਾਂ ਕੀ ਕਰਨੀ ਹੈ, ਇਦਾਂ ਦੀ ਖਾਲੀ ਲੈ ਲੈਣੀ ਹੈ ਰਿਫਲ ਜਿਹੜੀ ਆ ਹੁੰਦੀ ਆ, ਇੱਥੋਂ ਆਪਾਂ ਖੋਲ ਲੈਣੀ ਆ, ਆਹ ਚੀਜ਼ ਤੋਂ ਖੁੱਲੂਗੀ। ਇੱਕ ਮਿੰਟ, ਆ ਦੇਖੋ, ਆ ਬਿਲਕੁਲ ਖਾਲੀ, ਇਹਦੇ ਵਿੱਚ ਕੁਝ ਨਹੀਂ ਹੈਗਾ ਗਾ। ਆਪਾਂ ਪਹਿਲਾਂ ਕੀ ਕਰਨਾ, ਇਹਦੇ ਵਿੱਚ ਆਪਾਂ ਪਾਉਣਾ ਏ ਖਾਲੀ ਰਿਫਲ ਦੇ ਪਹਿਲਾਂ ਕਾਗਜ਼ ਇਦਾਂ ਦਾ, ਜਿਹੜਾ ਆਪਾਂ ਮੁਸ਼ਕ ਕਪੂਰ ਆ ਨਾ, ਇਹਦੇ ਵਿੱਚ ਪਾਉਣਾ। ਇਦਾਂ ਦਾ ਮੂੰਹ ਜਿਹਾ ਬਣਾ ਕੇ ਫਿਰ ਇਹਦੇ ਵਿੱਚ ਮੁਸ਼ਕ ਕਪੂਰ ਆ ਜਿਹੜਾ ਸਾਰਾ ਪੈ ਜਾਊਗਾ।
ਪਹਿਲਾਂ ਮੁਸ਼ਕ ਕਪੂਰ ਆ ਜਿਹੜਾ ਇਹਦੇ ਵਿੱਚ ਪਾ ਦਈਦਾ। ਮੈਂ ਕੁੱਟ ਲਿਆ ਸੀ ਮੁਸ਼ਕ ਕਪੂਰ ਨੂੰ, ਜਿਹੜਾ ਕਪੂਰ ਆ ਇਹਦੀ ਸਮੈਲ ਨਾਲ, ਸਮੈਲ ਇਹਦੀ ਬਹੁਤ ਵਧੀਆ ਆਉਂਦੀ ਹੈ। ਤੇ ਜਿਹੜਾ ਹੈਗਾ ਵਿੱਚ ਪਾਏ ਨਿੰਮ ਦੇ ਪੱਤੇ, ਉਹ ਕੜੱਤਣ 'ਚ ਹੁੰਦੇ ਆ। ਜੇ ਤੁਹਾਡੇ ਕੋਲ ਨਿੰਮ ਦਾ ਤੇਲ ਹੈਗਾ ਤਾਂ ਬਾਹਲਾ ਵਧੀਆ, ਨਿੰਮ ਦਾ ਤੇਲ ਨਹੀਂ ਹੈਗਾ ਤਾਂ ਤੁਸੀਂ ਨਿੰਮ ਦੇ ਪੱਤਿਆਂ ਨੂੰ ਸਰ੍ਹੋਂ ਦੇ ਤੇਲ 'ਚ ਉਬਾਲ ਲੈਣਾ, ਠੀਕ ਹੈ ਕਿ ਨਹੀਂ? ਆਪਾਂ ਇਹ ਚੀਜ਼ ਪਾਤੀ। ਹੁਣ ਆਪਾਂ ਕੀ ਕਰਨਾ, ਇਹਦੇ 'ਚ ਪਾ ਦੇਣਾ ਤੇਲ ਜਿਹੜਾ ਆਪਾਂ ਉਬਾਲਿਆ ਸੀ। ਤੇ ਇੱਕ ਪੱਤਾ ਆ ਗਿਆ ਨਿੰਮ ਦਾ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ। ਆਹ ਜਿਹੜੀ ਆਪਣੀ ਸੀਗੀ ਡੰਡੀ, ਇਹਦੀ ਵਿੱਚ ਲਗਾ ਦੇਣੀ ਕੋਇਲ, ਕਿਉਂਕਿ ਇਹਦੇ ਨਾਲ ਹੀ ਗਾਂਹ ਜਿਹੜੀ ਚੀਜ਼ ਆ ਸਮੈਲ ਅੰਦਰ ਜਾਣੀ ਆ। ਤੇ ਆਪਾਂ ਇਹਦੇ ਵਿੱਚ ਕਰ ਦੇਣੀ ਆ ਫਿੱਟ ਇਸ ਤਰ੍ਹਾਂ। ਲਓ ਜੀ, ਮਸ਼ੀਨ ਬਣ ਕੇ ਤਿਆਰ ਆ ਤੇ ਹੁਣ ਆਪਾਂ ਚਲਾ ਕੇ ਦਿਖਾਉਂਦੇ ਆ, ਆਜੋ। ਹਾਂਜੀ, ਆਪਾਂ ਹੁਣ ਤੁਹਾਨੂੰ ਇਹ ਕੋਇਲ ਆ ਜਿਹੜੀ ਚਲਾ ਕੇ ਦਿਖਾਉਂਦੇ ਆ। ਦੇਖੋ, ਆਪਣਾ ਤੇਲ ਬਿਲਕੁਲ ਸੈੱਟ ਆ। ਦੇਖੋ, ਬਸ 2 ਮਿੰਟ ਲਾਉਣ ਦੀ ਦੇਰ ਆ ਤੇ ਇਹਦੀ ਸਮੈਲ ਆਉਣ ਲੱਗ ਜਾਣੀ ਆ। ਤੇ ਮੱਛਰ ਆਪਣਾ ਕਮਰੇ 'ਚ ਬਿਲਕੁਲ ਵੀ ਨਹੀਂ ਰਹਿਣਾ। ਬਹੁਤ ਹੀ ਵਧੀਆ ਤੇ ਵਧੀਆ ਹੀ ਟ੍ਰਿਕ ਆ ਇਹ। ਤੁਸੀਂ ਘਰੇ ਜ਼ਰੂਰ ਇਦਾਂ ਦੀ ਹੈ ਨਾ ਬਣਾਓ ਤੁਸੀਂ। ਪਾਣੀ ਜਿਹੜਾ ਆਪਾਂ ਬਾਹਰੋਂ ਲੈ ਕੇ ਆਉਂਦੇ ਆ। ਦੇਖੋ, ਸਮੈਲ ਆਉਣ ਲੱਗ ਗਈ ਆ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਹਨਾ ਕੋਇਲ ਇਹ ਬਣਾ ਸਕਦੇ ਹੋ। ਪਾਣੀ ਜਿਹੜਾ ਮੱਛਰ ਤੋਂ ਹੁੰਦਾ, ਆਪਾਂ ਹਨਾ ਗੁੱਡ ਨਾਈਟ ਵਗੈਰਾ ਲਿਆ ਕੇ ਲਾਉਂਦੇ ਆ, ਤੇ ਇਹ ਬਹੁਤ ਵਧੀਆ ਚ ਕੋਈ ਨਹੀਂ ਹੈਗਾ ਆਪਣੇ, ਨਾ ਬੱਚਿਆਂ ਨੂੰ ਖਰਾਬ ਕਰੂਗਾ ਹਨਾ, ਨਾ ਕਿਸੇ ਸਿਹਤ ਤੇ ਕੋਈ ਫਰਕ ਪੈਂਦਾ ਇਹਦੇ ਨਾਲ। ਬਹੁਤ ਵਧੀਆ ਇਹ ਤੇ ਮੱਛਰ ਵੀ ਬਿਲਕੁਲ ਨਹੀਂ ਰਹਿਣਗੇ, ਬਿਲਕੁਲ ਨਹੀਂ ਰਹਿਣਗੇ ਕਮਰੇ ਦੇ ਵਿੱਚ, ਤੇ ਆਪਾਂ ਨੂੰ ਕੋਈ ਇਹਦਾ ਖਤਰਾ ਵੀ ਹੈ ਨਹੀਂਗਾ। ਬਹੁਤ ਹੀ ਵਧੀਆ ਤੇ ਘਰ ਦੀਆਂ ਚੀਜ਼ਾਂ ਨਾਲ ਇਹ ਤੇਲ ਬਣ ਜਾਂਦਾ। ਤੁਸੀਂ ਇਹ ਲਿਆ ਕੇ ਇਹਦੇ ਵਿੱਚ ਪਾਓ ਤੇ ਬਣਾ ਕੇ ਘਰ ਵਿੱਚ, ਜੇ ਵਾਧੂ ਦੀ ਫਲੈਸ਼ ਸਿੱਟਿਓ ਨਾ, ਤੇ ਇਹਨਾਂ ਦੇ ਵਿੱਚ ਪਾ ਕੇ ਇਹਨਾਂ ਨੂੰ ਤੁਸੀਂ ਇੱਦਾਂ ਯੂਜ਼ ਕਰੋ। ਜੇ ਤੁਹਾਨੂੰ ਮੇਰੀ ਟ੍ਰਿਕ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ। Bye bye.